ਹੈਲੋ ਜੀ, ਅੱਜ ਫਿਰ ਆਪਾਂ ਤੁਹਾਡੇ ਲਈ ਲੈ ਕੇ ਗਲੇ ਦਾ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਡਿਜ਼ਾਈਨ। ਤੁਸੀਂ ਨੈਕ ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਨੈਕ ਡਿਜ਼ਾਈਨ ਬਣਿਆ ਹੋਇਆਗਾ। ਇਹ ਡਿਜ਼ਾਈਨ ਆਪਾਂ ਕਿਸ ਤਰੀਕੇ ਨਾਲ ਰੈਡੀ ਕੀਤਾਗਾ, ਕੀ ਕੀ ਆਪਾਂ ਮਟੀਰੀਅਲ ਲੈਤਾਗਾ, ਤੁਹਾਨੂੰ ਪ੍ਰੋਪਰ ਜਿਹੜੀ ਦੀ ਜਾਣਕਾਰੀ ਦੇਵਾਂਗੇ ਤੇ ਇਹਨੂੰ ਆਪਾਂ ਤੁਹਾਨੂੰ ਬਣਾਉਣਾ, ਕਟਾਈ ਕਰਨਾ ਸਾਰਾ ਦੱਸਾਂਗੇ ਵੀ ਕਿਸ ਤਰੀਕੇ ਨਾਲ ਆਪਾਂ ਰੈਡੀ ਕੀਤਾਗਾ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਇਹ ਗਲੇ ਦੇ ਡਿਜ਼ਾਈਨ ਬਾਰੇ ਵੀ ਇਹਦੇ ਵਿੱਚ ਆਪਾਂ ਕੀ ਕਿਵੇਂ ਕਿਵੇਂ ਇਹਨੂੰ ਕਟਾਈ ਕਰਕੇ ਕਿਸ ਤਰ੍ਹਾਂ ਆਪਾਂ ਜੁਆਇਨ ਕੀਤਾ। ਹੁਣ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਤੁਹਾਨੂੰ ਦੱਸਦੇ ਹਾਂ ਕਟਾਈ ਤੇ ਸਿਲਾਈ ਕਰਨ ਦਾ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਜਿਹੜੀ ਆਪਾਂ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਉਹ ਲੈ ਕੇ ਆਪਾਂ ਗਲੇ ਦਾ ਡਿਜ਼ਾਈਨ। ਜਿਹੜਾ ਇਹ ਆਪਾਂ ਗਲੇ ਦਾ ਡਿਜ਼ਾਈਨ ਬਣਾਉਣਾਗੇ, ਆਪਾਂ ਕਿਸ ਤਰੀਕੇ ਨਾਲ ਬਣਾਉਣਾ, ਆਪਾਂ ਤੁਹਾਨੂੰ ਸਾਰੀ ਪ੍ਰੋਪਰ ਜਿਹੜੀ ਜਾਣਕਾਰੀ ਦੇਵਾਂਗੇ, ਇਹਦੀ ਕਟਾਈ ਕਰਨਾ ਦੱਸਾਂਗੇ, ਜੜਾਈ ਕਰਨਾ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਣਾ, ਵੀਡੀਓ ਸਕਿਪ ਨਾ ਕਰਨਾ। ਜਿਹੜਾ ਡਿਜ਼ਾਈਨ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਗਾ। ਇਹ ਆਪਾਂ ਬਣਾਵਾਂਗੇ ਲਾਈਨਿੰਗ ਵਾਲੇ ਕਮੀਜ਼ ਦੇ ਉੱਪਰ, ਜਿਹੜਾ ਜਿਵੇਂ ਕਿ ਹੁਣ ਦੇਖੋ ਸਮਰ ਸੀਜ਼ਨ ਆ ਗਿਆ, ਤਾਂ ਹੁਣ ਗਰਮੀ ਵਾਲੇ ਸੂਟਾਂ ਦੇ ਉੱਪਰ ਆਪਾਂ ਇਹ ਡਿਜ਼ਾਈਨ ਆ ਜਿਹੜਾ ਘਰ ਬੈਠੇ ਆਰਾਮ ਦੇ ਨਾਲ ਬਣਾ ਸਕਦੇ ਹਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਫ੍ਰੀ ਸਿਲਾਈ ਕੋਰਸ ਜਿਹੜਾ ਘਰ ਬੈਠੇ ਸਿੱਖ ਸਕੋ। ਆਪਣਾ ਦੂਸਰਾ ਚੈਨਲ ਹੈਗਾ ਜੀ ਸਿੱਧੂ ਬੁਟੀਕ ਜੋਗਾ, ਜਿਹਦੇ ਉੱਪਰ ਆਪਾਂ ਸਿਰਫ ਸੂਟਾਂ ਦੇ ਵੀਡੀਓਜ਼ ਪਾ ਰਹੇ ਹੈਗੇ ਤੇ ਆਪਣਾ ਉਹ ਵੀ ਚੈਨਲ ਹੈਗਾ। ਦੇਖੋ ਪਲੀਜ਼ ਜੇਕਰ ਤੁਸੀਂ ਸਾਨੂੰ ਉਸ ਚੈਨਲ ਤੋਂ ਦੇਖ ਰਹੇ ਹੋ ਤਾਂ ਪਲੀਜ਼ ਸਾਡੇ ਸਿੱਧੂ ਬੁਟੀਕ ਜੋਗਾ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਤਾਂ ਜੋ ਉਹਦੇ ਉੱਪਰ ਆਉਣ ਵਾਲੇ ਸੋਹਣੇ ਸੋਹਣੇ ਸੂਟਾਂ ਦੇ ਵੀਡੀਓ ਤੁਸੀਂ ਘਰ ਬੈਠੇ ਦੇਖ ਸਕਦੇ ਹੋ। ਆਪਣੇ ਲਈ ਜਿਹੜੇ ਸੋਹਣੇ ਸੋਹਣੇ ਰੰਗਾਂ ਦੇ ਸੂਟ ਤੁਸੀਂ ਤਿਆਰ ਕਰਵਾਉਂਦੇ ਰਹੋ, ਪਾਉਂਦੇ ਰਹੋ। ਤੇ ਜਿਵੇਂ ਕਿ ਦੇਖੋ ਪ੍ਰਿੰਟਡ ਸੂਟਾਂ ਦੀ ਵੀ ਆਪਾਂ ਵੀਡੀਓਜ਼ ਪਾਈਆਂ ਨੇ। ਜੇਕਰ ਤੁਹਾਨੂੰ ਕੋਈ ਵੀ ਪ੍ਰਿੰਟ ਸੂਟ ਪਸੰਦ ਆ ਤਾਂ ਤੁਸੀਂ ਉਹਨਾਂ ਵਿੱਚੋਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਪ੍ਰਿੰਟ ਸੂਟ ਵੀ ਜਿਹੜਾ ਖਰੀਦਦਾਰੀ ਕਰ ਸਕਦੇ ਹੋ। ਸਿਲਾਈ ਕਰਵਾਉਣਾ ਨਾ ਕਰਵਾਉਣਾ ਤੁਹਾਡੀ ਆਪਣੀ ਇੱਛਾ ਹੈਗੀ। ਅੱਜ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ, ਤੁਹਾਨੂੰ ਦੱਸ ਦਿਆਂਗੇ ਸਮਰ ਵਾਲੇ ਸੂਟਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਯੂਨੀਕ ਜਿਹਾ ਡਿਜ਼ਾਈਨ ਜਿਹੜਾ ਬਣਾਉਣ ਦਾ ਤਰੀਕਾ, ਆਪਾਂ ਉਹਦੇ ਲਈ ਕੀ ਕੀ ਮਟੀਰੀਅਲ ਲੈਤੇ ਤੇ ਕਿਸ ਤਰੀਕੇ ਨਾਲ ਕਟਾਈ ਕਰਕੇ ਆਪਾਂ ਉਸਨੂੰ ਬਣਾਉਣਾਗਾ। ਦੇਖੋ ਆਪਾਂ ਇਹਦੇ ਲਈ ਇੱਕ ਬੁਕਰਮ ਲੈਤੀ ਹੈਗੀ, ਪੇਸਟਿੰਗ ਬੁਕਰਮ, ਤੇ ਇੱਕ ਆਪਾਂ ਲੈਤੀ ਹੈਗੀ ਲੈਸ। ਇਹ ਆਪਾਂ ਦੇਖੋ ਪਲੇਟਾਂ ਪਾ ਕੇ ਜਿਹੜੀ ਸ਼ਰਟ ਹੈਗੀ ਰੈਡੀ ਕਰ ਰੱਖਿਆ ਫਰੰਟ ਪੱਲਾ, ਇਹਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਉਣਾਗਾ। ਦੇਖੋ ਇਹ ਸੂਟ ਆਪਣੇ ਕੋਲ ਹੀ ਸੇਲ ਹੋਇਆਗਾ, ਟੀਸਟਾ ਬ੍ਰਾਂਡ ਦਾ ਸੂਟ ਸੀਗਾ ਪ੍ਰਿੰਟਡ। ਇਹਦੀ ਆਪਾਂ ਸਿੱਧੂ ਬੁਟੀਕ ਜੋਗਾ ਦੇ ਉੱਪਰ ਵੀਡੀਓਜ਼ ਅਪਲੋਡ ਕੀਤੀ ਹੋਈ ਹੈ ਸੂਟਾਂ ਦੀ, ਤੁਸੀਂ ਉੱਥੋਂ ਇਹਨਾਂ ਨੂੰ ਦੇਖ ਸਕਦੇ ਹੋ। ਦੇਖੋ ਇਹਦੇ ਲਈ ਆਪਾਂ ਡਿਜ਼ਾਈਨ ਬਣਾਉਣਾ ਕਿਸ ਤਰੀਕੇ ਨਾਲ ਬਣਾਉਣਾਗਾ, ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਬੁਕਰਮ ਦੱਸ ਦਈਏ। ਬੁਕਰਮ ਦੇਖੋ ਡਬਲ ਫੋਲਡ ਆ ਮੇਰੇ ਕੋਲ, ਮੈਂ ਇਹਦੇ ਉੱਪਰ ਦੇਖੋ ਇਸ ਤਰ੍ਹਾਂ ਸਿਲਾਈ ਲਗਾ ਲਈ ਤਾਂ ਜੋ ਇਹ ਬੁਕਰਮ ਹੈਗੇ ਇੱਧਰ ਉੱਧਰ ਨਾ ਹੱਲੇ ਤੇ ਆਪਾਂ ਜਿਹੜਾ ਡਿਜ਼ਾਈਨ ਹੈਗਾ ਆਰਾਮ ਦੇ ਨਾਲ ਇਹਦੇ ਉੱਪਰੋਂ ਕੱਟ ਸਕੀਏ। ਦੇਖੋ ਦਸ ਇੰਚ ਚੌੜੀ ਤਾਂ ਮੈਂ ਬੁਕਰਮ ਲੈਤੀ ਹੈਗੀ, ਚੌੜਾਈ ਦੇ ਵਿੱਚ ਮੈਂ ਲੈਤੀ ਹੈਗੀ ਇਹ ਦਸ ਇੰਚ, ਲੰਬਾਈ ਦੇ ਵਿੱਚ ਆਪਣੇ ਕੋਲੇ ਥੋੜੀ ਜਿਹੀ ਜ਼ਿਆਦਾ ਸੀਗੀ, ਆਪਾਂ ਇਹਨੂੰ ਇਸੇ ਲੋਟ ਹੀ ਰੱਖ ਲਈ। ਦੇਖੋ ਸਾਢੇ ਵੀਹ ਇੰਚ ਹੈਗੀ, ਵੈਸੇ ਆਪਾਂ ਨੂੰ ਲੰਬਾਈ ਦੇ ਵਿੱਚ ਥੋੜੀ ਜਿਹੀ ਘੱਟ ਜ਼ਰੂਰਤ ਪਊਗੀ ਕਿਉਂਕਿ ਆਪਾਂ ਡਿਜ਼ਾਈਨ ਜਿਹੜਾ ਨੀਚੇ ਤੱਕ ਜ਼ਿਆਦਾ ਨਹੀਂ ਲੈ ਕੇ ਜਾਣਾ। ਦੇਖੋ ਇਹ ਬੁਕਰਮ ਨੂੰ ਆਪਾਂ ਇਸ ਤਰੀਕੇ ਨਾਲ ਦੇਖੋ ਡਬਲ ਫੋਲਡ ਕਰਕੇ ਆਪਾਂ ਤਿਆਰ ਕਰ ਲਿਆ। ਇਹ ਡਬਲ ਫੋਲਡ ਕੀਤੀ ਹੋਈ ਹੈ ਬੁਕਰਮ। ਹੁਣ ਇਹਦੇ ਉੱਪਰ ਆਪਾਂ ਡਿਜ਼ਾਈਨ ਬਣਾਉਣਾ ਗਾ, ਕਿਸ ਤਰੀਕੇ ਨਾਲ ਬਣਾਉਣਾ ਗਾ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ ਇਹ ਮੇਰੇ ਕੋਲੇ ਗਲੇ ਗੋਲ ਗਲੇ ਦਾ ਫਰਮ ਹੈਗਾ ਇੱਕ, ਆਪਾਂ ਇਹਦੇ ਨਾਲ ਗਲਾ ਜਿਹੜਾ ਕਟਾਈ ਕਰਨਾ ਗਾ।
ਸਭ ਤੋਂ ਪਹਿਲਾਂ ਦੇਖੋ ਆਪਾਂ ਤਿੰਨ ਇੰਚ ਚੌੜਾਈ ਤੇ ਨਿਸ਼ਾਨ ਲਗਾ ਲਾਂਗੇ ਨਾ, ਤਿੰਨ ਇੱਕ ਸੂਤ ਘੱਟ ਇਸ ਤਰ੍ਹਾਂ। ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਲੰਬਾਈ ਦਾ ਨਿਸ਼ਾਨ ਲਗਾਉਣਾਗਾ। ਲੰਬਾਈ ਆਪਾਂ ਲਗਾਉਣੀ ਦੇਖੋ ਇਸ ਤਰ੍ਹਾਂ ਟੇਢਾ ਕਰਕੇ ਸੱਤ ਇੰਚ ਤੇ, ਇਹ ਸੱਤ ਇੰਚ ਤੇ ਆਪਾਂ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਇਹਨੂੰ ਆਪਾਂ ਇੱਥੋਂ ਰੱਖਾਂਗਾ, ਇੱਥੋਂ ਰੱਖਣਾ ਬਿਲਕੁਲ ਇਸ ਤਰ੍ਹਾਂ, ਇਸ ਤਰ੍ਹਾਂ ਰੱਖਣਾ। ਦੇਖੋ ਇੱਥੋਂ ਵੀ ਆਪਾਂ ਦੇਖਣਾ ਤਿੰਨ ਤੋਂ ਇੱਕ ਸੂਤ ਘੱਟ ਇਸ ਤਰ੍ਹਾਂ। ਦੇਖੋ ਇਹਨੂੰ ਰੱਖਣ ਤੋਂ ਬਾਅਦ ਹੁਣ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਦੇਖੋ ਗਲੇ ਨੂੰ ਆਪਾਂ ਗੋਲ ਬਣਾ ਲਿਆ ਇਸ ਤਰ੍ਹਾਂ, ਇਸ ਤਰ੍ਹਾਂ। ਦੇਖੋ ਗੋਲ ਗਲੇ ਦਾ ਜਿਹੜਾ ਨਿਸ਼ਾਨ ਹੈਗਾ ਬਿਲਕੁਲ ਲੱਗ ਕੇ ਰੈਡੀ ਹੈਗਾ। ਆਪਾਂ ਤੁਹਾਨੂੰ ਦਿਖਾਉਣੇ ਆ ਇਹਦਾ ਨਿਸ਼ਾਨ। ਦੇਖੋ ਆਪਾਂ ਗਲਾ ਜਿਹੜਾ ਇਸ ਲੋਟ ਬਣਾ ਲਿਆ, ਆਪਾਂ ਤੁਹਾਨੂੰ ਗਲਾ ਦਿਖਾਉਣੇ ਆ ਵਿਚਕਾਰ ਤੋਂ। ਦੇਖੋ ਇਸ ਤਰ੍ਹਾਂ ਸੱਤ ਇੰਚ ਆਪਾਂ ਗਲਾ ਜਿਹੜਾ ਲੈਂਥ ਲੈ ਲਈ। ਹਮੇਸ਼ਾ ਤੁਸੀਂ ਗਲੇ ਨੂੰ ਇਸ ਤਰ੍ਹਾਂ ਟੇਢੇ ਲੋਟ ਮਿਲਣਾ ਹੈਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਡਿਜ਼ਾਈਨ ਪਾਉਣਾਗਾ। ਇਹ ਡਿਜ਼ਾਈਨ ਆਪਾਂ ਕਿੰਨੇ ਇੰਚ ਦਾ ਪਾਉਣਾਗਾ ਆਪਾਂ ਤੁਹਾਨੂੰ ਇਹ ਵੀ ਦੱਸਦੇ ਹਾਂ। ਇਹ ਡਿਜ਼ਾਈਨ ਪਾਉਣਾ ਇਹਦੇ ਵਿੱਚ ਆਪਾਂ ਦੇਖੋ ਬਿਲਕੁਲ ਇਸ ਤਰ੍ਹਾਂ ਸੱਤ ਇੰਚ ਤੱਕ, ਜ਼ਿਆਦਾ ਨਹੀਂ ਪਾਉਣਾ, ਸਿਰਫ ਸੱਤ ਇੰਚ ਤੱਕ। ਉਸ ਤੋਂ ਬਾਅਦ ਇੱਥੋਂ ਆਪਾਂ ਇੱਕ ਨਿਸ਼ਾਨ ਦੇਣਾਗਾ ਇੱਥੋਂ, ਯਾਨੀ ਕਿ ਆਪਾਂ ਉੱਪਰਲੇ ਨਿਸ਼ਾਨ ਤੋਂ ਨਿਸ਼ਾਨ ਦੇਵਾਂਗੇ ਇਸ ਤਰ੍ਹਾਂ ਸਵਾ ਇੰਚ ਦਾ। ਸਵਾ ਤੇ ਸਵਾ ਦੇਖੋ ਢਾਈ ਇੰਚ ਆਪਣਾ ਜਿਹੜਾ ਗਲੇ ਦੀ ਚੌੜਾਈ ਬਣ ਜੂਗੀ। ਇੱਥੋਂ ਢਾਈ ਇੰਚ ਆਪਾਂ ਇੱਥੋਂ ਇਹਨੂੰ ਨਿਸ਼ਾਨ ਦੇ ਲਿਆ। ਉਸ ਤੋਂ ਬਾਅਦ ਇਹ ਨਿਸ਼ਾਨ ਨੂੰ ਦੇਖੋ ਇੱਥੋਂ ਆਪਾਂ ਲਗਾ ਲਿਆ ਅੱਧੇ ਇੰਚ ਤੋਂ ਘੱਟ, ਯਾਨੀ ਕਿ ਤਿੰਨ ਸੂਤ, ਤਿੰਨ ਕੁ ਸੂਤ ਤੇ ਆਪਾਂ ਨਿਸ਼ਾਨ ਦੇ ਲਿਆ। ਇਹ ਨਿਸ਼ਾਨ ਨੂੰ ਇਹ ਨਿਸ਼ਾਨ ਦੇ ਨਾਲ ਬਿਲਕੁਲ ਇਸ ਤਰ੍ਹਾਂ ਰੇਮ ਲਾ ਦਾਂਗੇ ਆਪਾਂ ਇਸ ਤਰ੍ਹਾਂ। ਇਹ ਰੇਮ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਜਿੰਨੀ ਇਹਦੀ ਚੌੜਾਈ ਦੇਣੀ ਹੈਗੀ ਸਾਈਡ ਤੋਂ, ਉਹ ਆਪਣੀ ਲੱਗੂਗੀ ਦੇਖੋ ਨੀਚੇ ਵਾਲੇ ਨਿਸ਼ਾਨ ਤੋਂ। ਹੁਣ ਇੱਥੋਂ ਆਪਾਂ ਇਹਨੂੰ ਨਿਸ਼ਾਨ ਨੂੰ ਦੇਵਾਂਗੇ ਦੇਖੋ ਸਕੇਲ ਨਾਲ ਨਿਸ਼ਾਨ ਇਸ ਤਰ੍ਹਾਂ ਬਿਲਕੁਲ ਸਿੱਧਾ ਨਿਸ਼ਾਨ ਲਗਾ ਲਾਂਗੇ ਇਸ ਤਰ੍ਹਾਂ। ਹੁਣ ਇੱਥੋਂ ਆਪਾਂ ਨਿਸ਼ਾਨ ਦੇ ਲਾਂਗੇ ਇੱਕ ਬਿਲਕੁਲ ਇਸ ਤਰ੍ਹਾਂ ਤਿਰਸੇ ਲੋਟ, ਤੁਸੀਂ ਦੇਖ ਸਕਦੇ ਹੋ ਤਿਰਸੇ ਲੋਟ। ਦੇਖੋ ਇੱਕ ਨਿਸ਼ਾਨ ਤਾਂ ਦਿੱਤਾ ਆਪਾਂ, ਜਿਹੜੀ ਆਪਣੀ ਉੱਪਰਲੀ ਨਿਸ਼ਾਨੀ ਆ ਗਈ ਇਹ ਵਾਲੀ ਗਲਾਈ ਦਾ ਆ ਗਈ ਦੇਖੋ ਇਹਦੇ ਤੋਂ, ਇਹ ਤੋਂ ਆਪਾਂ ਸਵਾ ਇੰਚ ਦਾ ਨਿਸ਼ਾਨ ਲਗਾਇਆ, ਯਾਨੀ ਕਿ ਇਹਦੇ ਵਿੱਚ ਕੱਟ ਰਹਿ ਜੂਗਾ ਢਾਈ ਇੰਚ ਦਾ। ਇੱਕ ਨਿਸ਼ਾਨ ਇਹ ਵਾਲਾ ਲਗਾਇਆ ਜਿਹੜੀ ਆਪਣੀ ਬਾਹਰਲੀ ਗਲਾਈ ਹੈ, ਹੁਣ ਆਪਾਂ ਇੱਥੋਂ ਤੱਕ ਨਹੀਂ ਕੱਟ ਕਰਨਾ, ਆਪਾਂ ਇੱਥੋਂ ਤੱਕ ਕਰਨੀ ਹੈ। ਬਾਹਰਲੀ ਗਲਾਈ ਤੇ ਜਿਹੜੀ ਕੱਟ ਕਰਨੀ ਹੈ, ਅੰਦਰਲੀ ਗਲਾਈ ਆਪਾਂ ਇੱਥੋਂ ਤੱਕ ਲਿਆ ਕੇ ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਇੱਥੋਂ ਤੱਕ ਕੱਟ ਕਰਨਾ। ਹੁਣ ਆਪਾਂ ਕਿਸ ਤਰੀਕੇ ਨਾਲ ਕੱਟ ਕਰਨਾ, ਆਪਾਂ ਤੁਹਾਨੂੰ ਇਹ ਦੱਸਦੇ ਹਾਂ। ਹੁਣ ਸਭ ਤੋਂ ਪਹਿਲਾਂ ਦੇਖੋ, ਆਪਾਂ ਬਾਹਰਲੇ ਨਿਸ਼ਾਨ ਤੋਂ ਕੱਟਣਾ ਸ਼ੁਰੂ ਕਰਾਂਗੇ ਇਸ ਤਰ੍ਹਾਂ। ਦੇਖੋ, ਮੈਂ ਬਿਲਕੁਲ ਬਾਹਰਲੇ ਨਿਸ਼ਾਨ ਤੋਂ ਕੱਟ ਰਹੀ ਹਾਂ। ਇੱਥੋਂ ਆਪਾਂ ਬਿਲਕੁਲ ਇਹਨੂੰ ਇਸ ਤਰੀਕੇ ਨਾਲ ਲੈ ਜਾਂਗੇ ਇਸ ਤਰ੍ਹਾਂ। ਹੁਣ ਇਹ ਬੁੱਕ ਨੂੰ ਇੱਕ ਸਾਈਡ ਤੇ ਕਰਤਾ। ਦੇਖੋ, ਆਪਣੇ ਕੋਲੇ ਇਹ ਵਾਲੇ ਨਿਸ਼ਾਨ ਰਹਿ ਗਏ ਲੱਗੇ ਹੋਏ। ਹੁਣ ਆਪਾਂ ਇਹਦੇ ਵਿੱਚੋਂ ਜਿਹੜਾ ਤਿਆਰ ਗਲਾ ਰੱਖਣਾਗਾ ਉਹ ਰੱਖਣਾਗਾ। ਉਸੇ ਤਰ੍ਹਾਂ ਹੀ ਆਪਾਂ ਦੇਖੋ ਇਸ ਸਾਈਡ ਤੋਂ ਗਲਾਈ ਵਾਲੀ ਨਿਸ਼ਾਨੀ ਤੇ ਫੇਰ ਕੱਟਣਾ ਸ਼ੁਰੂ ਕਰਤਾ ਇਸ ਸਾਈਡ ਤੋਂ। ਇਸ ਤਰ੍ਹਾਂ ਦੇਖੋ, ਆਪਾਂ ਇਸ ਤਰੀਕੇ ਨਾਲ ਪਹਿਲਾਂ ਗਲਾਈ ਕੱਟ ਲਈ ਇਹਦੀ ਸਾਰੀ। ਹੁਣ ਆਪਾਂ ਕੱਟਣੀ ਹੈਗੀ ਜਿਹੜੀ ਇਹ ਵਾਲੀ ਨਿਸ਼ਾਨੀ ਹੈ, ਧਿਆਨ ਦੇ ਨਾਲ ਦੇਖਣਾ, ਇਹ ਵਾਲੀ ਨਿਸ਼ਾਨੀ ਕੱਟਣੀ ਹੈ ਹੁਣ ਆਪਾਂ। ਹੁਣ ਇੱਥੋਂ ਮੈਂ ਇਹ ਨਿਸ਼ਾਨੀ ਨੂੰ ਇਸ ਤਰ੍ਹਾਂ ਕੱਟੂੰਗੀ। ਇਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਉਣੇ ਆ ਗਲਾ ਜਿਹੜਾ ਆਪਣਾ ਕਟਾਈ ਹੋ ਕੇ ਕਿਸ ਤਰੀਕੇ ਨਾਲ ਬਣ ਗਿਆ ਇਸ ਤਰ੍ਹਾਂ। ਹੁਣ ਜਦੋਂ ਇਹ ਗਲੇ ਨੂੰ ਆਪਾਂ ਪੇਸਟ ਕਰਨਾ ਗਾ, ਕਿਸ ਤਰੀਕੇ ਨਾਲ ਕਰਨਾ, ਆਪਾਂ ਪਹਿਲਾਂ ਵਿਚਕਾਰ ਤੋਂ ਮਿਣਾਂਗੇ ਇਹਨੂੰ। ਦੇਖੋ, ਬਿਲਕੁਲ ਆਪਾਂ ਛੇ ਇੰਚ ਹੀ ਰੱਖਣਾਗਾ, ਕਿਉਂਕਿ ਆਪਾਂ ਤਿੰਨ ਇੰਚ ਚੌੜਾਈ 'ਚ ਕੱਟਿਆ ਸੀਗਾ। ਛੇ ਇੰਚ ਦੀ ਇੱਥੋਂ ਆਪਾਂ ਦੇਖੋ ਆ ਗਿਆ ਸਵਾ ਸਵਾ ਢਾਈ ਇੰਚ, ਤਾਂ ਬਿਲਕੁਲ ਇੱਥੋਂ ਦੇਖੋ ਪੂਰਾ ਢਾਈ ਇੰਚ ਆ ਰਿਹਾ ਹੈਗਾ। ਇਸੇ ਤਰੀਕੇ ਨਾਲ ਹੁਣ ਆਪਾਂ ਇਹਨੂੰ ਪੇਸਟ ਕਰਾਂਗੇ। ਪਹਿਲਾਂ ਪੇਸਟ ਆਪਾਂ ਨੂੰ ਦੇਖੋ ਇੱਕ ਐਕਸਟਰਾ ਕੱਪੜਾ ਲੈ ਲਾਂਗੇ, ਜਿਵੇਂ ਕਿ ਦੇਖੋ ਮੈਂ ਇਹ ਲਾਈਨਿੰਗ ਲੈਤੀ ਆ, ਇਹ ਲਾਈਨਿੰਗ ਨੂੰ ਮੈਂ ਡਬਲ ਫੋਲਡ ਕਰ ਰਹੀ ਹਾਂ। ਦੇਖੋ ਇਸ ਤਰ੍ਹਾਂ ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਲਾਂਗੇ ਪਹਿਲਾਂ ਇਸ ਤਰ੍ਹਾਂ।
ਹੁਣ ਇੱਥੇ ਆਪਾਂ ਦੇਖੋ ਇਹਦੀ ਚੌੜਾਈ ਰੱਖਾਂਗੇ ਤਿੰਨ ਇੰਚ, ਛੇ ਇੰਚ, ਗਲੇ ਦੀ ਚੌੜਾਈ ਛੇ ਇੰਚ ਰੱਖਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਜਿਹੜਾ ਪੇਸਟ ਕਰ ਲਾਂਗੇ। ਪਹਿਲਾਂ ਗਲੇ ਨੂੰ ਉੱਪਰੋਂ ਉੱਪਰੋਂ ਪੇਸਟ ਕਰਾਂਗੇ ਇਸ ਤਰ੍ਹਾਂ। ਹੁਣ ਆਪਾਂ ਇੱਥੇ ਵਿਚਕਾਰ ਤੋਂ ਦੇਖਾਂਗੇ ਵੀ ਆਪਣਾ ਗਲਾ ਜਿਹੜਾ ਵਿਚਕਾਰ ਤੋਂ ਢਾਈ ਇੰਚ ਹੈ। ਦੇਖੋ, ਬਿਲਕੁਲ ਪ੍ਰੋਪਰ ਢਾਈ ਇੰਚ ਹੀ ਆ ਰਿਹਾ। ਹੁਣ ਇਹਨੂੰ ਆਪਾਂ ਇੱਥੋਂ ਪੇਸਟ ਕਰ ਲਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਦੇਖੋ ਐਕਸਟਰਾ ਕੱਪੜਾ ਜਿਹੜਾ ਇਸ ਤਰ੍ਹਾਂ ਇਹਨੂੰ ਕਟਾਈ ਕਰ ਦਾਂਗੇ। ਇਸ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਕਰੀਜ਼। ਦੇਖੋ, ਬਿਲਕੁਲ ਇਸ ਤਰ੍ਹਾਂ ਬਿਲਕੁਲ ਸੈਂਟਰ ਦੇ ਵਿੱਚ ਕਰੀਜ਼ ਪਾਉਣੀ ਹੈ ਆਪਾਂ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗਾ ਇਹਦਾ ਜੜਾਈ ਕਰਨ ਦਾ ਤਰੀਕਾ, ਜਿਹੜਾ ਇਹਦੇ ਵਿੱਚ ਆਪਾਂ ਡਿਜ਼ਾਈਨ ਪਾਉਣਾਗਾ, ਲੈਸ ਕਿਸ ਤਰੀਕੇ ਨਾਲ ਲਾਉਣੀ ਆਪਾਂ ਇਹਦੇ ਵਿੱਚ ਲੈਸ ਵੀ। ਦੇਖੋ, ਇੱਕ ਆਪਾਂ ਇਹ ਸ਼ਰਟ ਨਾਲ ਦਾ ਕੱਪੜਾ ਲੈਤਾ ਹੈਗਾ। ਦੇਖੋ, ਇੱਕ ਆਪਾਂ ਲੈਤੀ ਹੈ ਲੱਠਾ ਬੁਕਰਮ, ਦਸ ਇੰਚ ਲੰਬਾਈ ਦੇ ਵਿੱਚ ਲੈਤੀ ਹੈ ਮੈਂ ਸਾਢੇ ਦਸ, ਤੇ ਪੰਜ ਇੰਚ ਆਪਾਂ ਲੈਤੀ ਹੈ ਚੌੜਾਈ ਦੇ ਵਿੱਚ। ਹੁਣ ਇਹਨੂੰ ਆਪਾਂ ਇਹਦੇ ਉੱਪਰ ਪੇਸਟ ਕਰਾਂਗੇ ਇਸ ਤਰ੍ਹਾਂ। ਇਹਨੇ ਦੇ ਉੱਪਰ ਪੇਸਟ ਕਰ ਲਾਂਗੇ ਥੋੜਾ ਸਿਲਾਈ ਦਾ ਕੱਪੜਾ ਛੱਡ ਕੇ ਇਹਦੇ, ਕਿਉਂਕਿ ਇਹਦੇ ਨਾਲ ਆਪਾਂ ਇੱਕ ਕੱਪੜਾ ਹੋਰ ਜੁਆਇਨ ਕਰਨਾਗਾ, ਜਿਹਦੇ ਲਈ ਆਪਣਾ ਨੀਚੇ ਬੁਕਰਮ ਹੈ ਲੁਕ ਜੇ। ਇਹਨੂੰ ਚੰਗੀ ਤਰ੍ਹਾਂ ਦੇਖੋ ਮੈਂ ਪੇਸਟ ਕਰ ਲਿਆ ਇਸ ਤਰ੍ਹਾਂ। ਇਹ ਕੱਪੜੇ ਨੂੰ ਮੈਂ ਇਸ ਤਰ੍ਹਾਂ ਜਿਹੜਾ ਕੱਟ ਕਰ ਲਿਆ ਇਸ ਤਰ੍ਹਾਂ। ਹੁਣ ਦੇਖੋ, ਇਹਦੇ ਲਈ ਮੈਂ ਇੱਕ ਕੱਪੜਾ ਹੋਰ ਲਵਾਂਗੀ, ਕਿਉਂਕਿ ਮੇਰੇ ਕੋਲ ਕੱਪੜਾ ਇਹ ਥੋੜਾ ਜਿਹਾ ਘੱਟ ਸੀਗਾ। ਜਿਹੜਾ ਇਹ ਸਿਲਾਈ ਵਾਲਾ ਕੱਪੜਾ ਆ ਜਾਊਗਾ, ਇਹ ਆਪਾਂ ਦੂਸਰੀ ਸਾਈਡ ਤੇ ਲਗਾ ਦਾਂਗੇ। ਇਹ ਜੋੜ ਵਾਲਾ ਕੱਪੜਾ ਆਪਾਂ ਨੀਚੇ ਵਾਲੀ ਸਾਈਡ ਤੇ ਰਹਿ ਜਾਊਗਾ।
ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਇਹਦੀ ਪ੍ਰੋਪਰ ਜਿਹੜੀ ਜਾਣਕਾਰੀ ਦੇਵਾਂਗੇ, ਦੇਖੋ ਸਿਲਾਈ ਕਰਕੇ ਦੇਵਾਂਗੇ ਆਪਾਂ, ਇਹ ਲੈਸ ਵੀ ਲਗਾਉਣੀ ਹੈ, ਗਲਾ ਵੀ ਬਣਾਉਣਾ। ਹੁਣ ਆਪਾਂ ਲੈ ਕੇ ਚੱਲਦੇ ਤੁਹਾਨੂੰ ਮਸ਼ੀਨ ਤੇ। ਦੇਖੋ, ਇਸ ਤਰ੍ਹਾਂ ਆਪਾਂ ਇਹ ਸਾਰੇ ਗਲੇ ਨੂੰ ਜਿਹੜਾ ਇਸ ਤਰ੍ਹਾਂ ਚੰਗੀ ਤਰ੍ਹਾਂ ਲੇੜਾਂਗੇ। ਲੇੜਨ ਤੋਂ ਬਾਅਦ ਇਹਦੇ ਨਾਲ ਆਪਾਂ ਸ਼ਰਟ ਦੇ ਉੱਪਰ ਅਟੈਚ ਕਰਨਾ। ਉਹ ਕਿਸ ਤਰੀਕੇ ਨਾਲ ਅਟੈਚ ਕਰਨਾ, ਆਪਾਂ ਤੁਹਾਨੂੰ ਉਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਇਹਨੂੰ ਚਾਰ ਚੁਫੇਰੇ ਆਪਾਂ ਇਸ ਤਰ੍ਹਾਂ ਜਿਹੜਾ ਲੇੜ ਲਾਂਗੇ ਸਾਰੇ ਗਲੇ ਨੂੰ। ਦੇਖੋ, ਇਸ ਗਲੇ ਨੂੰ ਆਪਾਂ ਚਾਰ ਚੁਫੇਰੇ ਤੋਂ ਇਸ ਤਰ੍ਹਾਂ ਚੰਗੀ ਤਰ੍ਹਾਂ ਜਿਹੜਾ ਲੇੜ ਲਿਆ। ਜਿਹੜਾ ਆਪਣਾ ਐਕਸਟਰਾ ਕੱਪੜਾ ਦੇਖੋ ਆਪਣੀ ਬੁਕਰਮ ਨਾ ਦਿਸੇ ਬਾਹਰ, ਤਾਂ ਉਹਦੇ ਲਈ ਆਪਾਂ ਇਹ ਐਕਸਟਰਾ ਕੱਪੜਾ ਜਿਹੜੇ ਦੇ ਉੱਪਰ ਉੱਪਰ ਫੋਲਡ ਕਰਤਾ ਇਸ ਤਰ੍ਹਾਂ। ਇਹ ਨੀਚੇ ਵੀ ਦੇਖੋ ਆਪਾਂ ਜਿਹੜਾ ਇਹਦਾ ਕਟਾਮ ਬਣਾਇਆ ਸੀ, ਇਹਨੂੰ ਆਪਾਂ ਇਸ ਤਰ੍ਹਾਂ ਨੀਚੇ ਤੋਂ ਉਸੇ ਤਰ੍ਹਾਂ ਹੀ ਇਹਨੂੰ ਫੋਲਡ ਕਰ ਲਾਂਗੇ ਹੁਣ ਇਸ ਉਸ ਤੋਂ ਬਾਅਦ ਹੁਣ ਆਪਾਂ ਦੇਖੋ ਜਿਹੜਾ ਆਪਾਂ ਇਹ ਕੱਪੜਾ ਵੀ ਦੇਖੋ ਇਸ ਤਰ੍ਹਾਂ ਜਿਹੜਾ ਰੈਡੀ ਕੀਤਾ ਹੋਇਆਗਾ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਸ਼ਰਟ ਦੇ ਸਿੱਧੀ ਸਾਈਡ ਤੇ ਜੜਾਂਗੇ, ਬਿਲਕੁਲ ਸੈਂਟਰ ਦੇ ਵਿੱਚ। ਬਿਲਕੁਲ ਸੈਂਟਰ ਦੇ ਵਿੱਚ ਜੜਨਾ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ। ਇਹਨੂੰ ਜੜਨ ਤੋਂ ਬਾਅਦ ਹੁਣ ਆਪਾਂ ਇਹਦੇ ਨਾਲ ਨਾਲ ਸਿਲਾਈ ਲਗਾਵਾਂਗੇ। ਬਿਲਕੁਲ ਦੇਖੋ, ਇਹਦੇ ਨਾਲ ਨਾਲ ਸਿਲਾਈ ਲਗਾਉਣੀ ਆਪਾਂ ਬੁਕਰਮ ਦੇ। ਇਸ ਤਰ੍ਹਾਂ। ਦੇਖੋ, ਸਾਰੇ ਗਲੇ ਦੇ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲਈ।
ਹੁਣ ਦੇਖੋ, ਇਸ ਤਰ੍ਹਾਂ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿਚਕਾਰ ਤੋਂ ਜਿਹੜਾ ਕੱਪੜਾ ਹੈਗਾ ਐਕਸਟਰਾ, ਉਹਨੂੰ ਐਕਸਟਰਾ ਨੂੰ ਕੱਟ ਦੇਵਾਂਗੇ ਇਸ ਤਰ੍ਹਾਂ। ਸਿਰਫ ਅੱਧਾ ਅੱਧਾ ਇੰਚ ਆਪਾਂ ਜਿੰਨਾ ਕੁ ਸਿਲਾਈ ਵਾਲਾ ਮਾਰਜਨ ਹੁੰਦਾ, ਸਿਰਫ ਆਪਾਂ ਓਨਾ ਕੁ ਰੱਖਣਾ ਗਾ। ਇਸ ਸਾਈਡ ਤੋਂ ਵੀ ਆਪਾਂ ਦੇਖੋ ਇਹਨੂੰ ਕਟਾਈ ਕਰ ਲਾਂਗੇ ਇਸ ਤਰ੍ਹਾਂ। ਹੁਣ ਦੇਖੋ, ਇਹਦੇ ਖੂੰਜਿਆਂ ਦੇ ਵਿੱਚ ਦੇਖੋ ਇਸ ਤਰ੍ਹਾਂ ਆਪਾਂ ਰੇਵ ਕੱਟ ਲਗਾਵਾਂਗੇ ਇੱਧਰ ਵੀ ਤੇ ਦੂਸਰੀ ਸਾਈਡ ਤੇ ਵੀ, ਬਿਲਕੁਲ ਇਸ ਤਰ੍ਹਾਂ ਰੇਵ ਕੱਟ ਲਗਾਵਾਂਗੇ ਆਪਾਂ। ਤੇ ਆਪਾਂ ਛੋਟੇ ਛੋਟੇ ਕੱਟ ਲਗਾਉਣੇ ਜਿੱਥੇ ਆਪਣੇ ਗਲੇ ਦੀ ਗਲਾਈ ਹੈ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਉੱਪਰ ਕੱਟ ਦੇ ਲਏ। ਉਸ ਤੋਂ ਬਾਅਦ ਇਹਦੀ ਆਪਾਂ ਹੁਣ ਪਲਟੀ ਮਾਰਨੀ ਹੈ, ਜਿਵੇਂ ਆਪਾਂ ਆਮ ਗਲੇ ਦੀ ਪਲਟੀ ਲਗਾਉਂਦੇ ਆ ਇਸ ਤਰ੍ਹਾਂ। ਹੁਣ ਇਹਦੇ ਉੱਪਰ ਆਪਾਂ ਵੱਡੇ ਵਖੇ ਦੇ ਨਾਲ ਦੇਖੋ ਕੱਚੀ ਪਾ ਦਾਂਗੇ ਪਹਿਲਾਂ, ਬਿਲਕੁਲ ਵੱਡੇ ਵਖੇ ਦੇ ਨਾਲ ਆਪਾਂ ਕੱਚੀ ਪਾਉਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਇਹ ਸਾਰੇ ਗਲੇ ਦੇ ਉੱਪਰ ਦੇਖੋ ਆਪਾਂ ਇਸ ਤਰ੍ਹਾਂ ਕੱਚੀ ਪਾ ਲਈ। ਹੁਣ ਆਪਾਂ ਇਹਦੇ ਨੀਚੇ ਦੇਖੋ ਲੈਸ ਲਗਾਉਣੀ ਹੈ ਪਹਿਲਾਂ, ਉਸ ਤੋਂ ਬਾਅਦ ਆਪਾਂ ਜਿਹੜਾ ਇੱਕ ਫੈਬਰਿਕ ਤਿਆਰ ਕੀਤਾ ਲੱਟਾ ਬੁਕਰਮ ਲਗਾ ਕੇ ਉਹਦੇ ਨੀਚੇ ਆਪਾਂ ਉਹਨੂੰ ਵੀ ਜੁਆਇਨ ਕਰਨਾ ਗਾ। ਆਪਾਂ ਕਿਸ ਤਰੀਕੇ ਨਾਲ ਕਰਨਾ ਆਪਾਂ ਤੁਹਾਨੂੰ ਉਹ ਵੀ ਦੱਸਦੇ ਹਾਂ। ਇਸ ਤਰ੍ਹਾਂ ਇਸ ਤਰ੍ਹਾਂ ਦੇਖੋ ਇਹ ਗਲੇ ਨੂੰ ਮੈਂ ਜਿਹੜਾ ਰੈਡੀ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਦੇਖੋ ਇਸ ਤਰ੍ਹਾਂ ਇਹਦੇ ਗਲਾਈ ਸਾਰੀ ਪਾ ਲਈ, ਕੱਟ ਪੈ ਗਿਆ ਦੇਖੋ ਇਹਦੇ ਵਿੱਚ। ਹੁਣ ਆਪਾਂ ਲੈਣੀ ਹੈਗੀ ਦੇਖੋ ਲੈਸ।
ਹੁਣ ਆਪਾਂ ਦੇਖੋ ਲੈਸ ਨੂੰ ਰੱਖਾਂਗੇ ਇਹ ਗਲੇ ਦੇ ਬਿਲਕੁਲ ਨੀਚੇ ਇਸ ਤਰ੍ਹਾਂ। ਹੁਣ ਇਹਦੇ ਉੱਪਰ ਆਪਾਂ ਲਗਾਵਾਂਗੇ ਸਿਲਾਈ। ਇਹ ਆਪਾਂ ਪੱਕੇ ਵਖੇ ਨਾਲ ਲਗਾਉਣੀ ਹੈ ਸਿਲਾਈ ਜਿਹੜੀ ਲਗਾਉਣੀ ਹੈ। ਇਸ ਤਰ੍ਹਾਂ ਬਿਲਕੁਲ ਖੂੰਜੇ ਤੇ ਆ ਕੇ ਇਹਨੂੰ ਆਪਾਂ ਇਸ ਤਰ੍ਹਾਂ ਮੋੜਨਾ। ਉਸ ਤੋਂ ਬਾਅਦ ਇੱਕ ਇਹ ਬੁਕਰਮ ਨੂੰ ਆਪਾਂ ਇੱਕ ਸਾਈਡ ਤੇ ਲੈਸ ਨੂੰ ਲਗਾ ਲਿਆ, ਇੱਥੋਂ ਲੈਸ ਆਪਾਂ ਦਿੱਤੀ ਕੱਟ। ਹੁਣ ਆਪਾਂ ਨੀਚੇ ਤੋਂ ਉੱਪਰ ਨੂੰ ਲੈ ਕੇ ਜਾਵਾਂਗੇ, ਕਿਉਂਕਿ ਫਿਰ ਜਿਹੜੀ ਆਪਾਂ ਗਲਾਈ ਦੇ ਵਿੱਚ ਲਗਾਈ ਹੈ ਇਹ ਉਧਰ ਦੀ ਆਪਾਂ ਤੋਂ ਸਹੀ ਨਹੀਂ ਲੱਗਣੀ ਹੈਗੀ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਨੀਚੇ ਰੱਖਾਂਗੇ ਤੇ ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ ਇਹਦੇ ਇੱਧਰਲੀ ਸਾਈਡ ਤੇ ਵੀ ਆਪਾਂ ਲੈਸ ਹੈ ਜਿਹੜੀ ਇਸ ਤਰ੍ਹਾਂ ਸਾਰੀ ਕੰਪਲੀਟ ਕਰ ਲਾਂਗੇ। ਉਸ ਤੋਂ ਬਾਅਦ ਇਹ ਖੂੰਜੇ ਤੋਂ ਆਪਾਂ ਇਹ ਲੈਸ ਨੂੰ ਇਸ ਤਰ੍ਹਾਂ ਮੋੜਾਂਗੇ।
ਇਹ ਦੇਖੋ, ਸਾਰੀ ਲੈਸ ਆਪਾਂ ਕਰ ਲਈ ਕੰਪਲੀਟ। ਉਸ ਤੋਂ ਬਾਅਦ ਹੁਣ ਆਪਾਂ ਇਹਦੇ ਨੀਚੇ ਜਿਹੜਾ ਆਪਾਂ ਇੱਕ ਫੈਬਰਿਕ ਦੇਖੋ ਰੈਡੀ ਕੀਤਾ ਸੀਗਾ, ਇਸ ਤਰ੍ਹਾਂ ਆਪਾਂ ਇਹ ਲੱਠਾ ਬੁਕਰਮ ਜਿਹੜੀ ਪੇਸਟ ਕੀਤੀ ਸੀ, ਇਹਦੇ ਨੀਚੇ ਇਸ ਤਰ੍ਹਾਂ ਇਹ ਕੱਪੜਾ ਆਪਾਂ ਇਹਦੇ ਨਾਲ ਜੁਆਇੰਟ ਕਰ ਲਿਆ, ਕਿਉਂਕਿ ਆਪਣੇ ਕੋਲ ਇੰਨਾ ਲੰਬਾ ਕੱਪੜਾ ਨਹੀਂ ਸੀਗਾ। ਤੇ ਇਹਦੇ ਤੇ ਆਪਾਂ ਹੁਣ ਕੀ ਕਰਨਾਗਾ, ਆਪਾਂ ਤੁਹਾਨੂੰ ਦੱਸਦੇ ਆਂ। ਜਿਵੇਂ ਕਿ ਦੇਖੋ, ਇਹ ਕੱਪੜਾ ਹੈਗਾ ਮੇਰੇ ਕੋਲ, ਤਾਂ ਇਹ ਦੇਖੋ ਇਸ ਤਰ੍ਹਾਂ ਆਪਾਂ ਇਹਦੇ ਤੇ ਨਿਸ਼ਾਨ ਲਗਾਉਣਾਗਾ। ਦੇਖੋ, ਬਿਲਕੁਲ ਇਸ ਤਰ੍ਹਾਂ। ਦੇਖੋ, ਪਹਿਲਾਂ ਆਪਾਂ ਹਾਫ ਦੇ ਵਿੱਚ ਨਿਸ਼ਾਨ ਲਗਾ ਲਾਂਗੇ, ਬਿਲਕੁਲ ਹਾਫ ਦੇ ਵਿੱਚ, ਤਾਂ ਜੋ ਆਪਣਾ ਜਿਹੜਾ ਗਲੇ ਦਾ ਡਿਜ਼ਾਈਨ ਹੈਗਾ ਬਿਲਕੁਲ ਸਹੀ ਤਰੀਕੇ ਨਾਲ ਬਣ ਸਕੇ। ਇਸ ਤਰ੍ਹਾਂ ਦੇਖੋ, ਇਹ ਡਿਜ਼ਾਈਨ ਨੂੰ ਆਪਾਂ ਇਹ ਨਿਸ਼ਾਨ ਨੂੰ ਆਹ ਨਿਸ਼ਾਨ ਨਾਲ ਇਸ ਤਰ੍ਹਾਂ ਮਿਲਾ ਦਾਂਗੇ ਪਹਿਲਾਂ, ਤਾਂ ਜੋ ਆਪਣਾ ਇਹਦੇ ਵਿੱਚ ਸੈਂਟਰ ਆਵੇ। ਹੁਣ ਆਪਾਂ ਢਾਈ ਇੰਚ ਦੇਖੋ ਇੱਥੋਂ ਵਿਚਕਾਰ ਤੋਂ ਪੱਟੀ ਜਿਹੜੀ ਚੌੜੀ ਰੱਖਣੀ ਢਾਈ ਇੰਚ ਦੀ, ਉਹ ਆਪਾਂ ਕਿਵੇਂ ਰੱਖਾਂਗੇ? ਦੇਖੋ, ਸਵਾ ਸਵਾ ਇੰਚ ਤੇ ਮੈਂ ਨਿਸ਼ਾਨ ਲਗਾਉਂਗੀ ਇਸ ਤਰ੍ਹਾਂ, ਇਧਰੋਂ ਆ ਜਾਊਗਾ ਢਾਈ ਇੰਚ ਤੇ। ਦੇਖੋ, ਇਧਰੋਂ ਨਿਸ਼ਾਨ ਇੱਥੇ ਆ ਗਿਆ, ਇਧਰੋਂ ਇੱਥੇ ਆ ਗਿਆ। ਹੁਣ ਆਪਾਂ ਬਿਲਕੁਲ ਕੀ ਕਰਨਾਗਾ, ਹੁਣ ਇਹ ਗਲੇ ਨੂੰ ਆਪਾਂ ਲਵਾਂਗੇ ਇਸ ਤਰ੍ਹਾਂ। ਪਹਿਲਾਂ ਜਿੱਥੇ ਆਪਣਾ ਇੱਕ ਨਿਸ਼ਾਨ ਲੱਗਿਆ ਹੈਗਾ, ਪਹਿਲਾਂ ਇੱਕ ਸਾਈਡ ਤੇ ਇਸ ਤਰ੍ਹਾਂ ਇਹਨੂੰ ਰੱਖਾਂਗੇ, ਬਿਲਕੁਲ ਇਸ ਤਰ੍ਹਾਂ। ਇਹਦੇ ਉੱਪਰ ਆਪਾਂ ਡਬਲ ਪਹਿਲਾਂ ਲਾ ਦਾਂਗੇ ਸਿਲਾਈ, ਕਿਉਂਕਿ ਇੱਥੇ ਆਪਾਂ ਸਿਲਾਈ ਨੂੰ ਕਰ ਦਾਂਗੇ ਪੱਕਾ ਬਿਲਕੁਲ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਪਹਿਲਾਂ ਦੂਸਰੀ ਸਾਈਡ ਤੇ ਪੱਕਾ ਕਰਾਂਗੇ ਇਹਨੂੰ ਇਸ ਤਰ੍ਹਾਂ। ਇਹਨੂੰ ਰੱਖਾਂਗੇ ਇੱਥੇ ਇਹਦੇ ਤੇ ਨਿਸ਼ਾਨ ਤੇ ਬਿਲਕੁਲ। ਹੁਣ ਇੱਥੋਂ ਆਪਾਂ ਇਹਨੂੰ ਪੱਕਾ ਕਰ ਦਾਂਗੇ ਪਹਿਲਾਂ ਨਿਸ਼ਾਨ ਨੂੰ। ਉਸ ਤੋਂ ਬਾਅਦ ਜਿਹੜੇ ਆਪਣੇ ਹੁਣੇ ਸੈਂਟਰ ਆ ਗਿਆ, ਮੰਨ ਕੇ ਚਲੋ ਨੀਚੇ ਤੋਂ ਬਿਲਕੁਲ ਸੈਂਟਰ ਆ ਗਿਆ। ਮੈਨੂੰ ਉਮੀਦ ਹੈ ਵੀ ਤੁਹਾਨੂੰ ਐਗਜ਼ੈਕਟ ਦਿਸ ਰਿਹਾ ਹੋਊਗਾ। ਇਹ ਬਿਲਕੁਲ ਦੇਖੋ, ਇਹ ਸੈਂਟਰ ਬਣਾ ਕੇ ਆਪਾਂ ਇਹ ਰੱਖ ਲਿਆ। ਇਹ ਸੈਂਟਰ ਨੂੰ ਆਪਾਂ ਇਸ ਤਰੀਕੇ ਨਾਲ ਫੜਾਂਗੇ ਇਸ ਤਰ੍ਹਾਂ। ਇਹਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਹੁਣ ਪਹਿਲਾਂ ਇੱਕ ਸਾਈਡ ਤੇ ਸਿਲਾਈ ਲਗਾਈਏ, ਦੇਖੋ ਪਹਿਲਾਂ ਆਪਾਂ ਇਸ ਤਰ੍ਹਾਂ। ਉਸੇ ਤਰ੍ਹਾਂ ਹੀ ਆਪਾਂ ਲਗਾਵਾਂਗੇ ਦੂਸਰੀ ਸਾਈਡ ਤੇ।
ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਪੱਟੀ ਹੈ ਬਿਲਕੁਲ ਦੇਖੋ ਇਸ ਤਰੀਕੇ ਨਾਲ ਆਪਾਂ ਲਗਾ ਲਈ, ਕੰਪਲੀਟ ਕਰ ਲਈ। ਹੁਣ ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਸਾਰਾ ਗਲੇ ਦਾ ਡਿਜ਼ਾਈਨ ਜਿਹੜਾ ਬਿਲਕੁਲ ਪਸੰਦ ਆਇਆ ਹੋਊਗਾ। ਤੁਹਾਨੂੰ ਪਾਉਣਾ ਜਿਹੜਾ ਇਹ ਬਣਾਉਣਾ ਗਾ ਬਿਲਕੁਲ ਈਜੀ ਤਰੀਕੇ ਨਾਲ, ਤੁਸੀਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਸਿੱਖ ਸਕਦੇ ਹੋ। ਹੁਣ ਇਹਦੇ ਉੱਪਰ ਆਪਾਂ ਲਗਾਵਾਂਗੇ ਦੇਖੋ ਇਸ ਤਰੀਕੇ ਦੇ ਨਾਲ ਦੇਖੋ ਬਟਨ ਬਟਨ ਤੁਸੀਂ ਕੁਝ ਵੀ ਲਗਾ ਸਕਦੇ ਹੋ। ਬਟਨ ਲਗਾਉਣੇ ਬਟਨ ਲਗਾ ਲਓ, ਨਹੀਂ ਲਗਾਉਣੇ ਤਾਂ ਤੁਹਾਡੀ ਆਪਣੀ ਇੱਛਾ। ਦੇਖੋ ਇਸ ਤਰੀਕੇ ਦੇ ਨਾਲ ਮੈਂ ਜਿਹੜੇ ਬਟਨ ਨੇ ਪੰਜ ਬਟਨ ਲਗਾਵਾਂਗੇ ਆਪਾਂ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੈ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਗਲੇ ਦਾ ਡਿਜ਼ਾਈਨ ਬਹੁਤ ਹੀ ਜ਼ਿਆਦਾ ਪਸੰਦ ਆਇਆ ਹੋਊਗਾ। ਗਲੇ ਦਾ ਡਿਜ਼ਾਈਨ ਪਸੰਦ ਆਇਆ ਹੋਊ, ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਨਵੇਂ ਨਵੇਂ ਵੀਡੀਓ ਦੇਖਣ ਲਈ ਪਲੀਜ਼ ਸਾਡੇ ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ, ਤਾਂ ਜੋ ਨਵੇਂ ਨਵੇਂ ਆਉਣ ਵਾਲੇ ਵੀਡੀਓ ਤੁਸੀਂ ਘਰ ਬੈਠੇ ਦੇਖ ਸਕੋ ਤੇ ਆਪਣੇ ਸੂਟਾਂ ਦੇ ਜਿਹੜੇ ਡਿਜ਼ਾਈਨ ਹੈਗੇ ਤੁਸੀਂ ਖੁਦ ਘਰ ਬੈਠੇ ਜਿਹੜਾ ਰੈਡੀ ਕਰ ਸਕੋ। ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।